ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਸਿੰਘ ਫਰੋਮ Anhad Foundation Mohali. ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਲਈ ਕਾਫੀ ਸਾਰੀਆਂ ਇਨਫੋਰਮੇਸ਼ਨਲ ਵੀਡੀਓਜ਼ ਲਿਆ ਰਹੇ ਹਾਂ। ਸੋ ਕੜੀ ਦੇ ਵਿੱਚ, ਸੀਕੁਐਂਸ ਦੇ ਵਿੱਚ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Anhad Foundation ਦਾ ਜਿਹੜਾ ਹਰ ਸਾਲ ਇੱਕ ਬੈਚ ਪਲੱਸ 2 ਕਰ ਰਹੇ ਬੱਚਿਆਂ ਦੇ ਲਈ ਤਿਆਰ ਕੀਤਾ ਜਾਂਦਾ। ਜਿਹੜੇ ਬੱਚੇ ਇਸ ਵੇਲੇ ਪਲੱਸ 2 ਚ ਨੇ ਤੇ ਪੇਪਰ ਦੇਣ ਵਾਲੇ ਨੇ, ਉਹਨਾਂ ਬੱਚਿਆਂ ਦੇ ਲਈ ਇੱਕ ਗੋਲਡਨ ਅਪੋਰਚੁਨਿਟੀ ਹੈ। ਹਰ ਸਾਲ Anhad Foundation ਇੱਕ Entrance ਐਗਜ਼ਾਮ ਲੈਂਦੀ ਹੈ। ਜਿਹੜੇ ਬੱਚੇ ਆਰਮੀ 'ਚ ਜਾਣਾ ਚਾਹੁੰਦੇ ਨੇ, ਪੁਲਿਸ 'ਚ ਜਾਣਾ ਚਾਹੁੰਦੇ ਨੇ, IAS, PCS ਅਫਸਰ ਬਣਨਾ ਚਾਹੁੰਦੇ ਨੇ, UPSC 'ਚ ਜਾਣਾ ਚਾਹੁੰਦੇ ਨੇ, PCS ਦੇ ਵਿੱਚ DSP, DSJ, ਤਹਿਸੀਲਦਾਰ, ਫੂਡ ਇੰਸਪੈਕਟਰ ਜਾਂ ਬਹੁਤ ਸਾਰੇ ਇਦਾਂ ਦੇ ਚੰਗੇ ਰੈਂਕ ਨੇ ਜਿਨ੍ਹਾਂ ਦੇ ਵਿੱਚ ਕੀ ਹੈ ਆਪਣੇ ਅਹੁਦੇ ਦੇ ਉੱਤੇ ਬੈਠ ਕੇ ਚੰਗੇ ਭਵਿੱਖ ਦੀ ਸਿਰਜਣਾ ਕਰਨਾ ਚਾਹੁੰਦੇ ਨੇ, ਉਹਨਾਂ ਸਾਰੇ ਬੱਚਿਆਂ ਦੇ ਲਈ ਇੱਕ ਸੁਨਹਿਰੀ ਮੌਕਾ ਹੈ। ਸੋ ਹਰ ਸਾਲ Anhad Foundation ਇੱਕ ਬੈਚ ਤਿਆਰ ਕਰਦਾ ਹੈ ਜਿਹਦਾ ਇੱਕ Entrance ਟੈਸਟ ਹੁੰਦਾ ਹੈ। Entrance ਟੈਸਟ 18 ਮਈ 2025, ਮੈਂ ਡੇਟ ਦੁਬਾਰਾ ਅਨਾਉਂਸ ਕਰ ਦਿੰਦਾ, 18 ਮਈ 2025 ਨੂੰ ਹੋਣ ਜਾ ਰਿਹਾ ਹੈ। ਫਾਰਮ ਆਊਟ ਹੋ ਚੁੱਕੇ ਨੇ, 1 ਫੈਬਰੂਅਰੀ ਤੋਂ ਫਾਰਮ ਫਿਲ ਕੀਤੇ ਜਾਣੇ ਸਟਾਰਟ ਹੋ ਚੁੱਕੇ ਨੇ ਤੇ ਇਹ ਅਪ੍ਰੈਲ ਤੱਕ ਫਾਰਮ ਚੱਲਦੇ ਰਹਿਣਗੇ। ਤੁਸੀਂ WhatsApp ਦੇ ਮੈਸੇਜਸ, ਜੋ ਵੀ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ, ਕਾਲ ਕਰਕੇ, ਮੈਸੇਜ ਕਰਕੇ ਇਹ ਫਾਰਮ ਆਪਣੇ ਫੋਨ ਤੇ ਮੰਗਵਾ ਸਕਦੇ ਹੋ and form free of cost ਹੈ, ਕੋਈ ਚਾਰਜੇਸ ਨਹੀਂ ਹੈਗੇ। ਜਿਹੜੇ ਬੱਚੇ ਕੀ ਹੈ ਇਸ ਵੇਲੇ 12ਵੀਂ ਕਰ ਰਹੇ ਨੇ, ਕੁੜੀਆਂ ਨੇ, ਬॉयਜ਼ ਨੇ, ਕਿਸੇ ਵੀ ਸਟਰੀਮ 'ਚ ਕਰ ਰਹੇ ਨੇ ਤੇ IAS, PCS ਅਫਸਰ ਬਣਨਾ ਚਾਹੁੰਦੇ ਨੇ ਜਾਂ ਕਿਸੇ ਚੰਗੇ ਸਰਕਾਰੀ ਅਹੁਦੇ ਤੇ ਜਾਣਾ ਚਾਹੁੰਦੇ ਨੇ, ਉਹਨਾਂ ਸਾਰੇ ਬੱਚਿਆਂ ਦੇ ਲਈ ਇੱਕ ਸੁਨਹਿਰੀ ਮੌਕਾ। ਜਿਹੜੇ ਬੱਚੇ ਪੇਪਰ ਕਲੀਅਰ ਕਰਨਗੇ, ਉਹਨਾਂ ਬੱਚਿਆਂ ਨੂੰ 3 ਸਾਲ Graduation ਕਰਵਾਈ ਜਾਏਗੀ। Graduation ਦੇ ਲਈ Anhad Foundation ਦਾ ਟਾਈ ਅਪ ਵੱਖ-ਵੱਖ ਚੰਗੇ ਸਰਕਾਰੀ ਤੇ ਪ੍ਰਾਈਵੇਟ ਕਾਲਜਸ ਦੇ ਨਾਲ ਹੈ। ਸੋ ਪ੍ਰੈਫਰ ਸਰਕਾਰੀ ਕਾਲਜ ਹੀ ਕੀਤਾ ਜਾਏਗਾ, ਚਾਹੇ ਉਹ Chandigarh ਦਾ ਗਵਰਨਮੈਂਟ ਗਰਲਸ ਕਾਲਜ ਸੈਕਟਰ 42 ਹੋਵੇ, ਚਾਹੇ ਉਹ ਮੋਹਾਲੀ ਦਾ ਫੇਜ਼ 6 ਮੋਹਾਲੀ ਗਵਰਨਮੈਂਟ ਕਾਲਜ ਹੋਵੇ, ਤਾਂ ਉੱਥੇ ਹੀ ਪ੍ਰੈਫਰ ਕੀਤਾ ਜਾਏਗਾ ਜ਼ਿਆਦਾ। ਨਾਲ ਨਾਲ ਬੱਚਿਆਂ ਨੂੰ ਕੀ ਹੈ Hostel Facility Provide ਕੀਤੀ ਜਾਂਦੀ ਹੈ। ਰਹਿਣਾ, ਖਾਣਾ ਪੀਣਾ ਬੱਚਿਆਂ ਦਾ 3 ਸਾਲ ਉਹਨਾਂ ਦੀ ਜੋ ਵੀ ਰਹਿਣੇ ਦੀ ਸਹੂਲਤ ਹੈ, ਉਹ ਅਕੈਡਮੀ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਬੱਚਿਆਂ ਨੂੰ ਕੰਪੀਟੀਟਿਵ ਦੇ ਤੌਰ ਤੇ ਤਿਆਰ ਕੀਤਾ ਜਾਂਦਾ ਹੈ, IAS, PCS ਦੇ ਲਈ, ਆਰਮੀ, SSC GDs ਦੇ ਲਈ ਜਾਂ ਆਪਾਂ ਆਰਮੀ ਦੇ ਚੰਗੇ ਜਿਹੜੇ ਅਹੁਦੇ ਹੈ, ਲੈਫਟੀਨੈਂਟ ਦੇ ਤੌਰ ਤੇ CDS ਦੀ ਗੱਲ ਕਰੀਏ, AFCAT ਦੀ ਗੱਲ ਕਰੀਏ ਜਾਂ NDA ਦੀ ਗੱਲ ਕਰੀਏ, ਉਹਨਾਂ ਸਾਰੇ ਪੇਪਰਾਂ ਦੇ ਲਈ ਤਿਆਰ ਕੀਤਾ ਜਾਂਦਾ ਹੈ। ਸੋ ਓਵਰਆਲ 3 ਸਾਲ ਇੱਕ ਬਹੁਤ ਲੰਬਾ ਚੌੜਾ ਸਮਾਂ ਹੁੰਦਾ ਕਿਸੇ ਵੀ ਬੱਚੇ ਦੇ ਲਈ ਆਪਣੇ ਕਰੀਅਰ ਨੂੰ, ਆਪਣੇ ਭਵਿੱਖ ਨੂੰ ਚੰਗੇ ਅਹੁਦੇ ਤੇ ਲੈ ਕੇ ਜਾਣ ਦੇ ਲਈ। ਫਰਕ ਸਿਰਫ ਇੰਨਾ ਕੁ ਹੈ ਕਿ ਜੇ ਆਪਾਂ ਨਾਰਮਲ Graduation ਕਰਦੇ ਹਾਂ ਤਾਂ ਸ਼ਾਇਦ 3 ਸਾਲ ਬਾਅਦ ਜਾ ਕੇ ਸਾਨੂੰ ਇਹ ਡਿਸੀਜਨ ਲੈਣਾ ਪੈਂਦਾ ਵੀ ਹੁਣ ਲਾਈਫ 'ਚ ਅੱਗੇ ਕੀ ਕਰਨਾ ਹੈ, ਕੀ ਕੀ ਅਪੋਰਚੁਨਿਟੀਜ਼ ਮੇਰੇ ਲਈ ਹੈਗੀਆਂ ਨੇ। ਬਟ ਅਗਰ ਅਸੀਂ ਇਹ Graduation ਦੇ ਪਹਿਲੇ ਸਾਲ ਤੋਂ ਉਹ ਸਬਜੈਕਟਸ ਰੱਖ ਕੇ ਜਿਹੜੇ IAS, PCS ਦੇ ਵਿੱਚ ਆਉਂਦੇ ਆ, ਇਹਦੀ ਸ਼ੁਰੂਆਤ ਕਰਦੇ ਹਾਂ, ਤਾਂ ਸ਼ਾਇਦ ਇਹ ਜਰਨੀ ਬਹੁਤ ਸੌਖੀ ਹੋ ਜਾਏਗੀ। ਸ਼ਾਇਦ ਅਸੀਂ ਇਹ ਤੀਜੇ ਸਾਲ ਤੱਕ ਆਪਣੇ ਟਾਰਗੇਟਸ ਨੂੰ ਅਚੀਵ ਕਰ ਪਾਵਾਂਗੇ, ਆਪਣੀਆਂ ਮੰਜ਼ਿਲਾਂ ਤੱਕ ਪਹੁੰਚ ਪਾਵਾਂਗੇ।
ਸੋ ਬਹੁਤ ਵਧੀਆ ਇਨੀਸ਼ੀਏਟਿਵ ਹੈ, ਤੁਹਾਡੇ ਸਾਰਿਆਂ ਦੇ ਲਈ ਇੱਕ ਬਹੁਤ ਵਧੀਆ ਅਪੋਰਚੁਨਿਟੀ ਹੈ। ਜਿਹੜੇ ਬੱਚੇ 12ਵੀਂ ਕਰ ਰਹੇ ਨੇ, ਬॉयਜ਼ ਨੇ, ਗਰਲਜ਼ ਨੇ, ਕਿਸੇ ਵੀ ਸਟਰੀਮ ਦੇ ਨੇ, ਉਹ ਵੱਧ ਤੋਂ ਵੱਧ ਫਾਰਮ ਭਰਨ। 18 ਮਈ ਨੂੰ ਪੇਪਰ ਹੋਣ ਜਾ ਰਿਹਾ। ਜਿਸ ਦਿਨ ਪੇਪਰ ਹੋਏਗਾ, ਉਸ ਦਿਨ ਉਹਨਾਂ ਦੇ ਪੇਰੈਂਟਸ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਵੀ ਇਨਵਾਈਟ ਕੀਤਾ ਜਾਏਗਾ। ਉਹਨਾਂ ਨਾਲ ਇੱਕ ਬੜਾ ਵਧੀਆ ਜਿਹਾ ਸੈਮੀਨਾਰ ਕੀਤਾ ਜਾਂਦਾ, ਜਿਹਦੇ ਵਿੱਚ ਅਸੀਂ ਅਗਲੇ 3 ਸਾਲ ਕੀ ਕੀ ਅਪੋਰਚੁਨਿਟੀਜ਼ ਨੇ, ਕਿੱਦਾਂ ਕਿੱਦਾਂ ਕੰਮ ਕਰਨਾ ਹੈ, ਕੀ ਕੀ ਕ੍ਰਾਈਟੇਰੀਆਜ਼ ਨੇ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਗੱਲ ਕਰਾਂਗੇ। ਉਹ ਸਾਰੀਆਂ ਚੀਜ਼ਾਂ ਦੇ ਉੱਤੇ ਡਿਸਕਸ਼ਨ ਕੀਤੀ ਜਾਏਗੀ, ਸੋ that parents ਨੂੰ ਬਹੁਤ ਚੰਗੇ ਤਰੀਕੇ ਸਾਰਾ ਪਤਾ ਹੋਵੇ ਵੀ ਅਸੀਂ ਕਿਵੇਂ ਇਸ ਟਾਰਗੇਟਸ ਨੂੰ ਅਚੀਵ ਕਰ ਸਕਦੇ ਹਾਂ। So pick up your phone, ਸਾਡੇ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ, ਨਾਲ ਨਾਲ ਤੁਹਾਨੂੰ ਬਾਕੀ ਵੀ ਜਾਣਕਾਰੀ ਦਿਖ ਰਹੀ ਹੈ। ਤਾਂ ਜੋ ਵੀ ਕੁਐਰੀਜ਼ ਨੇ, ਫਸਟ ਨੰਬਰ ਮੇਰਾ ਹੀ ਹੈ, ਤੁਸੀਂ ਪਰਸਨਲੀ ਮੈਸੇਜ ਕਾਲ ਕਰਕੇ ਪੁੱਛ ਸਕਦੇ ਹੋ। ਕੋਈ ਵੀ ਡਾਊਟ ਨੇ ਕਿ ਕੀ 3 ਸਾਲ ਦੇ ਵਿੱਚ ਕਰਿਕੂਲਮ ਫੋਲੋ ਹੋਏਗਾ, ਕਿਵੇਂ ਅਸੀਂ ਆਪਣੇ ਟਾਰਗੇਟਸ ਨੂੰ ਅਚੀਵ ਕਰ ਸਕਦੇ ਹਾਂ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਨੂੰ ਵੱਧ ਤੋਂ ਵੱਧ ਗਾਈਡ ਕਰਾਂਗੇ। ਬਟ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਪਰੈਡ ਕੀਤਾ ਜਾਏ, ਵੱਧ ਤੋਂ ਵੱਧ ਅੱਗੇ ਸ਼ੇਅਰ ਕੀਤਾ ਜਾਏ ਔਰ ਜਿੰਨੇ ਵੀ ਬੱਚੇ Punjab ਦੇ IAS, PCS ਜਾਂ ਚੰਗੇ ਅਹੁਦਿਆਂ ਤੇ ਜਾਣਾ ਚਾਹੁੰਦੇ ਨੇ, ਉਹਨਾਂ ਤੱਕ ਇਹ ਮੈਸੇਜ ਪਹੁੰਚਾਇਆ ਜਾਏ। At last I conclude the video ਕਿ ਜਿਹੜੇ ਬੱਚੇ ਪੇਪਰ ਕਲੀਅਰ ਕਰਨਗੇ, ਉਹਨਾਂ ਨੂੰ ਬਹੁਤ ਘੱਟ ਖਰਚ ਤੇ, ਨਾ ਮਾਤਰ ਫੀਸ ਦੇ ਉੱਤੇ, ਸਿਰਫ ਕਾਲਜ ਦੀ ਕੋਈ 20-30 ਹਜ਼ਾਰ ਤੱਕ ਦੀ ਫੀਸ ਜਿਹੜੀ ਪੇ ਕਰਨੀ ਹੁੰਦੀ ਹੈ, ਬਾਕੀ ਫ੍ਰੀ ਹੋ ਜਾਂਦਾ ਹੈ। ਤਾਂ ਨਾ ਮਾਤਰ ਫੀਸ ਤੇ ਉਹ ਬੱਚੇ ਕੀ ਹੈ ਸਾਡੇ ਕੋਲ Free IAS PCS ਦੀ ਟ੍ਰੇਨਿੰਗ ਕਰ ਸਕਦੇ ਨੇ, ਫ੍ਰੀ ਹੋਸਟਲ ਫੈਸਿਲਿਟੀ ਲੈ ਸਕਦੇ ਨੇ। ਮਸਲਾ ਸਿਰਫ ਇਹ ਹੈ ਕਿ ਤੁਹਾਨੂੰ ਇੱਕ ਟੈਸਟ ਕਲੀਅਰ ਕਰਨਾ ਪਏਗਾ, ਉਸ ਤੋਂ ਬਾਅਦ ਹੀ ਓਪਰਚੁਨਿਟੀ ਤੁਸੀਂ ਗ੍ਰੈਬ ਕਰ ਪਾਓਗੇ। ਸੋ ਵੱਧ ਤੋਂ ਵੱਧ ਫਾਰਮ ਫਿਲ ਕਰੋ, ਕੁਐਰੀਜ਼ ਕਰੋ, ਪੁੱਛੋ ਸਿਲੇਬਸ ਲਈ, ਕੋਈ ਕੰਟੈਂਟ ਲਈ, ਕੋਈ ਕ੍ਰਾਈਟੇਰੀਆ ਲਈ, ਕੋਈ ਕੋਚਿੰਗ ਕਲਾਸਿਸ ਲਈ, ਕੁਝ ਵੀ ਤੁਸੀਂ ਪਤਾ ਕਰਨਾ ਹੈ, ਸਾਡੇ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ, ਉਸ ਤੇ ਕਾਲ ਕਰ ਸਕਦੇ ਹੋ। I hope ਕਿ ਅਸੀਂ ਸਾਰੇ ਵੱਧ ਤੋਂ ਵੱਧ Punjab ਦੇ ਬੱਚਿਆਂ ਦੇ ਉਜਵਲ ਭਵਿੱਖ ਦੇ ਲਈ ਫਿਕਰਮੰਦ ਹੋਈਏ ਤੇ ਬੱਚਿਆਂ ਦੇ ਚੰਗੇ ਭਵਿੱਖ ਦੀ ਸਿਰਜਣਾ ਕਰੀਏ। ਧੰਨਵਾਦ।